ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ ਧਮਕੀ ਦੇ ਦਿੱਤੀ ਸੀ, ਪਰ ਜਿਹੜੀ ਖਬਰ ਨੇ ਰੌਲਾ ਪਾ ਦਿੱਤਾ ਹੈ, ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਪਹਿਲੀ ਵਾਰ ਮਿਲਣ ਪਹੁੰਚਦੇ ਨੇ, ਪਰ ਮਿਲਣ ਤੋਂ ਬਾਅਦ ਇੱਕ ਬਹੁਤ ਵੱਡੀ ਖਬਰ ਆਉਂਦੀ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਉਸੇ ਨਾਭਾ ਜੇਲ੍ਹ ਦੇ ਸਾਹਮਣੇ ਖੜ ਕੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪ੍ਰਸ਼ਾਸਨ ਨੂੰ ਕਿਵੇਂ ਧਮਕੀ ਦੇ ਰਹੇ ਨੇ, ਪਹਿਲੀ ਖਬਰ ਤੁਹਾਨੂੰ ਇਹੀ ਸੁਣਾਵਾਂਗੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ, ਯਾਨੀ ਮੁੱਖ ਮੰਤਰੀ ਨੂੰ ਬਾਦਲਾਂ ਵੱਲੋਂ ਖੇਡ ਬਣਾ ਲਿਆ ਗਿਆ, ਜੋ ਮਰਜ਼ੀ ਬੋਲ ਦਿੰਦੇ ਨੇ, ਸੱਤਾ ਦੇ ਵਿੱਚ ਵੀ ਨਹੀਂ ਹੈ। ਪਰ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਨੂੰ ਕਿਸ ਕਦਰ ਧਮਕੀ ਮਿਲਦੀ ਹੈ। ਉਸ ਤੋਂ ਬਾਅਦ ਬਹੁਤ ਸਾਰੇ ਅਫਸਰਾਂ ਨੂੰ ਸਿੱਧੇ ਤੌਰ ਤੇ ਖੁੱਲ੍ਹੇਆਮ ਐਸਐਸਪੀ ਨੂੰ ਧਮਕੀ ਦਿੱਤੀ ਜਾਂਦੀ ਹੈ। ਤਾਂ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਹੋਣਾ ਤਾਂ ਬਣਦਾ ਹੀ ਹੈ, ਪਰ ਮੁੱਖ ਮੰਤਰੀ ਨੇ ਇਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਹਿ ਲਈਆਂ ਨੇ। ਕਹਿੰਦੇ ਜੀ ਸਾਡਾ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਜਿਹੜਾ ਤਸਕਰ ਆ, ਪੂਰਾ ਪੰਜਾਬ ਕਹਿ ਰਿਹਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਬਿਕਰਮ ਸਿੰਘ ਮਜੀਠੀਆ ਨਿਰਦੋਸ਼ ਹੈ। ਸੁਖਬੀਰ ਸਿੰਘ ਬਾਦਲ ਫਿਰ ਕਹਿੰਦੇ ਨੇ, ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਦਿਨ ਗਿਣ ਲਵੇ, ਉਹ ਅਫਸਰ ਦਿਨ ਗਿਣ ਲੈਣ ਜਿਹੜਾ ਨੇ ਬਿਕਰਮ ਸਿੰਘ ਮਜੀਠੀਆ ਨੂੰ ਅੰਦਰ ਕਰਵਾਇਆ। ਯਾਨੀ ਬਿਕਰਮ ਸਿੰਘ ਮਜੀਠੀਆ ਦਾ ਕਰਕੇ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਦੇ ਕੇ ਸੁਖਬੀਰ ਸਿੰਘ ਬਾਦਲ ਫਸ ਗਏ ਨੇ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਲਾ ਵੀ ਦੋਸ਼ੀ ਹੈ, ਪਰ ਉਹ ਤਾਂ ਇੱਥੇ ਇਹ ਕਹਿ ਰਹੇ ਨੇ, ਕਹਿੰਦੇ ਬਿਕਰਮ ਸਿੰਘ ਮਜੀਠੀਆ ਨਿਰਦੋਸ਼ ਹੈ। ਪਰ ਪਹਿਲਾਂ ਧਮਕੀ ਵਾਲੀ ਖਬਰ ਸੁਣ ਲਓ, ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਦੇ ਉੱਤੇ ਐਕਸ਼ਨ ਕਿਵੇਂ ਕਰਦਾ, ਉਹ ਵੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ, ਸੁਣੋ।
ਤੇ ਬੈਠਾ ਹੈ, ਜਿੰਨੇ ਤੂੰ ਉਹਨੇ ਪਾਪ ਕੀਤੇ ਆ, ਜਿੰਨੇ ਉਹਨੇ ਕਰਪਸ਼ਨ ਕੀਤੀ ਆ, ਇੱਕ ਇੱਕ ਦਾ ਅਕਾਊਂਟ ਮੇਰੇ ਕੋਲ ਹੈਗਾ। ਮੈਨੂੰ ਲੱਗਦਾ 300 ਦਿਨ, 350 ਦਿਨ, 6 400 ਦਿਨ ਹੀ ਰਹਿ ਗਏ ਆ। ਵਰੁਣ ਸ਼ਰਮਾ ਜੀ, ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ। ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐ ਜਿਹਾ ਭਜਾਉਣਾ ਹੈ, ਆ ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ। ਅਗਲੇ ਸਾਲ 2027 ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ ਹਿੰਦੁਸਤਾਨ, ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ। ਜਿੰਨਾ ਧੱਕਾ ਤੁਸੀਂ ਕਰ ਰਹੇ ਹੋ, ਜਿੰਨਾ ਕਾਨੂੰਨ ਦੀ ਧੱਕੀਆਂ, ਤੁਸੀਂ ਆਈਪੀਐਸ ਬਣੇ ਹੋ, ਐਸਐਸਪੀ ਬਣੇ ਹੋ, ਤੁਹਾਡਾ ਜ਼ਰੂਰੀ ਕੀ ਹੈ? ਤੁਸੀਂ ਸਹੁੰ ਕਿਹਦੀ ਖਾਧੀ ਹੈ ਕਿ ਇਨਸਾਫ ਦੇਣੀ, ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ। ਜਿਹੜਾ ਅਫਸਰ ਸਮਝਦਾ ਕਿ ਇਨਸਾਫ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ, ਬੜਾ ਗਲਤ ਫਹਿਮੀ 'ਚ ਹੈ। ਆਹ ਦਿਨ ਜਿਹੜੇ ਆਉਂਦੇ ਆ, ਮਿੰਟਾਂ 'ਚ ਬਦਲ ਜਾਂਦੇ ਆ। ਆਹੀ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ, ਐਸਐਚਓ, ਡੀਐਸਪੀ, ਐਸਪੀ, ਆਹੀ ਫੜਨ ਫਿਰ ਘਰੇ ਵੀ ਆ ਜਾਂਦੇ ਆ। ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜੋ।
ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ ਧਮਕੀ ਦੇ ਚੁੱਕੇ ਨੇ, ਯਾਨੀ ਉਹ ਡਰਾ ਰਹੇ ਨੇ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਸਮਾਂ ਬਦਲ ਜਾਂਦਾ ਹੈ। ਯਾਨੀ ਚੰਗੀ ਤਰ੍ਹਾਂ ਵਾਕਿਫ ਨੇ ਪੰਜਾਬ ਦੇ ਲੋਕਾਂ ਦੇ, ਕਿਉਂਕਿ ਮਿੰਟਾਂ ਸਕਿੰਟਾਂ ਦੇ ਵਿੱਚ ਬਾਦਲਾਂ ਨੂੰ ਘਰੇ ਕੁੰਡਾ ਲਾ ਦਿੱਤਾ ਪੰਜਾਬ ਦੇ ਲੋਕਾਂ ਨੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਭਲੀ ਭਾਂਤੀ ਪੰਜਾਬ ਦੇ ਲੋਕਾਂ ਨੂੰ ਜਾਣ ਗਏ ਨੇ। ਤਾਂ ਹੁਣ ਪੰਜਾਬ ਦੇ ਅਫਸਰਾਂ ਨੂੰ ਕਹਿੰਦੇ ਜੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਮਿੰਟਾਂ 'ਚ ਭੱਜ ਜਾਣੀ ਹੈ, ਲੋਕ ਭਜਾ ਦੇਣਗੇ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ ਕਿ ਜਿਵੇਂ ਸਾਨੂੰ ਡੱਕਰ ਦਿੱਤਾ ਸੀ, ਪਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦਾ ਧਿਆਨ ਭਟਕਾ ਕੇ ਪੰਜਾਬ ਦੇ ਅੰਦਰ ਫੇਰ ਤੋਂ ਆਪਣੀ ਸੱਤਾ ਲਿਆ ਕੇ ਕਿਵੇਂ ਨਾ ਕਿਵੇਂ ਕਹਿੰਦਾ ਜੀ ਘੜੀਸਾ ਘੜਾਸੀ ਦੇ ਨਾਲ ਪੰਜਾਬ ਨੂੰ ਲੁੱਟਣਾ ਵੀ ਹੈ, ਵੱਡੇ ਪੱਧਰ ਤੇ ਲੁੱਟਾਂਗੇ। ਔਰ ਪੰਜਾਬ ਦੇ ਵਿੱਚ ਜਿਹਨੇ ਸਾਡੇ ਤੇ ਐਕਸ਼ਨ ਕਰਨਾ ਚਾਹਿਆ ਜਾਂ ਸਾਡੀ ਕੋਈ ਪੋਲ ਖੋਲ੍ਹਣੀ ਚਾਹੀ, ਸਾਡੇ ਵੱਡੇ ਬਾਦਲ ਤੋਂ ਲੈ ਕੇ ਜੋ ਜੋ ਅਸੀਂ ਘਾਣ ਕੀਤਾ, ਜੇ ਜਨਤਾ ਨੇ ਦੂਜਾ ਮੁੱਖ ਮੰਤਰੀ ਚੁਣ ਲਿਆ ਤੇ ਉਹਨੇ ਸਾਡੀਆਂ ਪੋਲਾਂ ਖੋਲ੍ਹ ਦਿੱਤੀਆਂ, ਸਾਡੇ ਤੇ ਐਕਸ਼ਨ ਕਰ ਦਿੱਤੇ, ਤਾਂ ਉਸ ਬੰਦੇ ਤੋਂ ਮਰਨ ਤੋਂ ਪਹਿਲਾਂ ਕਹਿੰਦੇ ਜੀ ਅਸੀਂ ਬਦਲਾ ਲੈਣਾ ਜ਼ਰੂਰੀ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੱਥ ਵੀ ਫੈਲਾ ਰਹੇ ਨੇ, ਪੈਰ ਵੀ ਫੈਲਾ ਰਹੇ ਨੇ, ਬਹੁਤ ਸਾਰਾ ਕੁਝ ਕਰ ਰਹੇ ਨੇ। ਪਰ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਇਸ ਗੱਲ ਨੂੰ ਸੋਚਣਾ ਪੈਣਾ ਕਿ ਜੇਕਰ ਬਾਦਲਾਂ ਦੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਹੋ ਗਈ ਤੇ ਫਿਰ ਬਾਦਲਾਂ ਦੇ ਰਾਜ ਦੇ ਵਿੱਚ ਗੁੰਡਾ ਰਾਜ ਪਹਿਲਾਂ ਵੀ ਰਿਹਾ, ਹੁਣ ਵੀ ਆ ਜਾਣਾ। ਜੇਕਰ ਚੰਗੇ ਰਹਿਣਾ ਤਾਂ ਪੰਜਾਬ ਦੇ ਅੰਦਰ ਚਾਹੇ ਜਿਹੜੀ ਮਰਜ਼ੀ ਪਾਰਟੀ ਬਣਾ ਦਿਓ, ਕਾਂਗਰਸ, ਅਕਾਲੀ ਦਲ, ਇਹਦੇ ਤੋਂ ਪਾਸੇ ਰਹੋ, ਕਿਉਂਕਿ ਬੀਜੇਪੀ ਦੇ ਵਿੱਚ ਜੇਕਰ ਅਕਾਲੀ ਦਲ ਗੱਠਜੋੜ ਕਰਦਾ ਤਾਂ ਫਿਰ ਬੀਜੇਪੀ ਨੂੰ ਵੀ ਪਿੱਛੇ ਰੱਖਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ, ਤੇ ਨਹੀਂ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਫੇਰ ਤੋਂ ਰਿਪੀਟ ਕਰ ਸਕਦੀ ਹੈ। ਨਹੀਂ ਤਾਂ ਜੀ ਹੋਰ ਵੀ ਬਹੁਤ ਸਾਰੇ ਦਲ ਪੰਜਾਬ ਦੇ ਅੰਦਰ ਵਿਕਸਿਤ ਹੋਣਾ ਚਾਹੁੰਦੇ ਨੇ, ਤਾਂ ਹੋਰ ਨਵੀਂ ਪਾਰਟੀ ਜਾਂ ਕੋਈ ਨਵੀਂ ਧਿਰ ਉੱਠਦੀ ਹੈ ਤਾਂ ਪੰਜਾਬ ਉਹਨਾਂ ਲੋਕਾਂ ਨੂੰ ਮੌਕਾ ਦੇਵੇ, ਕਿਉਂਕਿ ਅਕਾਲੀ ਦਲ ਨੇ 25 ਸਾਲ ਤੱਕ ਰਾਜ ਕੀਤਾ, ਤਾਂ ਹੁਣ ਸੁਖਬੀਰ ਸਿੰਘ ਬਾਦਲ ਸਾਬਤ ਕੀ ਕਰਨਾ ਚਾਹੁੰਦੇ ਨੇ? ਕਿਹੜੇ ਪੰਜਾਬ ਦੀਆਂ ਗੱਲਾਂ ਕਰਦੇ ਆ, ਜਿਹੜੇ ਪੰਜਾਬ ਨੂੰ 25 ਸਾਲਾਂ ਤੋਂ ਇਸੇ ਬਾਦਲ ਪਰਿਵਾਰ ਨੇ ਲੁੱਟਿਆ? ਬਿਕਰਮ ਸਿੰਘ ਮਜੀਠੀਏ ਨੂੰ ਪੂਰਾ 90% ਨਹੀਂ, ਮੈਂ ਕਹੂੰਗਾ ਵੀ 99% ਲੋਕ ਕਹਿ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ, ਤਾਂ ਸਿਰਫ ਆਪਣੇ ਮੂੰਹ ਦੇ ਨਾਲ ਇਹ ਮੰਨ ਨਹੀਂ ਰਹੇ। ਕਹਿੰਦੇ ਜੀ ਸਾਡੇ ਬਿਕਰਮ ਸਿੰਘ ਮਜੀਠੀਏ ਤੇ ਐਕਸ਼ਨ ਗਲਤ ਕਰ ਦਿੱਤਾ।
ਤਾਂ ਬਹੁਤ ਸਾਰੇ ਸਮਰਥਕ ਇਹਨਾਂ ਦੇ ਜਿਹੜੇ ਹੈਗੇ ਨੇ, ਬਹੁਤ ਹੀ ਘੱਟ ਗਿਣਤੀ ਦੇ ਵਿੱਚ ਨੇ, ਬਹੁਤੀ ਚ ਨਹੀਂ ਹੈ, ਪਰ ਉਹਨਾਂ ਨੂੰ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਰੱਬ ਬਣਿਆ ਹੋਇਆ, ਜਿਨ੍ਹਾਂ ਨੂੰ ਮੋਟੀ ਰਕਮ ਜਾਂ ਮੋਟੀ ਬੋਟੀ ਪੈ ਰਹੀ ਹੈ। ਤਾਂ ਪੰਜਾਬ ਦੇ ਲੋਕ ਉਮੀਦ ਕਰਦੇ ਆ ਬੜੇ ਸਿਆਣੇ ਨੇ, ਆਪਣਾ ਡਿਸੀਜਨ ਸੋਚ ਸਮਝ ਕੇ ਲੈਣ। ਜਿਹੜੇ ਲੋਕਾਂ ਨੇ 25 ਸਾਲ ਤੱਕ ਅੰਗਰੇਜ਼ਾਂ ਵਾਂਗ ਤੁਹਾਡੇ ਉੱਤੇ ਰਾਜ ਕੀਤਾ, ਤੁਹਾਨੂੰ ਲੁੱਟਿਆ, ਤੁਹਾਡੇ ਪੁਰਖਿਆਂ ਦਾ ਖੂਨ ਪੀਤਾ, ਉਹਨਾਂ ਲੋਕਾਂ ਦੇ ਅੱਗੇ ਫੇਰ ਤੋਂ ਝੁਕਣਾ ਬੜੀ, ਮੈਂ ਕਹਿੰਦਾ ਵੀ ਅੱਜ ਦੇ ਦੌਰ ਦੇ ਵਿੱਚ ਪੜ੍ਹਿਆ ਲਿਖਿਆ ਸਮਾਜ ਹੈ, ਜੇਕਰ ਪੰਜਾਬ ਦੇ ਅੰਦਰ ਰਿਪੀਟ ਕਰਾਉਂਦੇ ਆ ਲੋਕ ਉਹਨਾਂ ਨੂੰ ਤਾਂ ਬੜੀ ਬੇਵਕੂਫੀ ਵਾਲੀ ਗੱਲ ਹੋਊਗੀ, ਮੈਂ ਤਾਂ ਇਹੀ ਸਮਝੂਗਾ। ਅੱਗੇ ਤੁਹਾਡੀ ਮਰਜ਼ੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।